ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ ਉੱਨੀ ਸੌ ਚੁਰਾਸੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਇੱਕ ਅਹਿਮ ਮੁੱਦੇ ਤੇ। ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਜੋ ਕਿ ਆਪਣੇ ਆਪ ਨੂੰ ਅਕਾਲੀ ਦਲ ਦਾ ਬਾਗੀ ਧੜਾ ਕਹਾਉਂਦਾ ਹੈ, ਇੱਕ ਗਰੁੱਪ, ਉਹਨਾਂ ਨੇ ਪੇਸ਼ ਹੋ ਕੇ ਮੁਆਫੀਨਾਮਾ ਮੰਗਿਆ, ਮੁਆਫੀ ਮੰਗੀ ਹੈਗੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਅਕਾਲੀ ਦਲ ਵਾਲੀ ਇਹਨਾਂ ਵਿੱਚ ਕਿਸੇ ਦੇ ਵਿੱਚ ਕੋਈ ਗੱਲ ਹੀ ਨਹੀਂ। ਇਹ ਬਾਦਲ ਐਂਡ ਪਾਰਟੀ ਤੋਂ ਰੁੱਸਿਆ ਹੋਇਆ ਇੱਕ ਧੜਾ ਹੈਗਾ। ਨਾ ਤਾਂ ਬਾਦਲ ਐਂਡ ਪਾਰਟੀ ਦੇ ਵਿੱਚ ਅਕਾਲੀ ਦਲ ਵਾਲੇ ਗੁਣ ਹੈ, ਨਾ ਇਹਨਾਂ ਵਿੱਚ, ਕਿਉਂਕਿ ਅਕਾਲੀ ਦਲ ਦੇ ਘਰ ਆ ਜਿਹੜੇ ਬੜੀ ਦੂਰ ਹੈ। ਸਗੋਂ ਇਹਨਾਂ ਨੇ ਅਕਾਲੀ ਦਲ ਨੂੰ ਖਤਮ ਕੀਤਾ ਹੈ। ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਾਵਰਾਂ ਨੂੰ ਖਤਮ ਕੀਤਾ ਹੈ, ਉਹਨਾਂ ਨੂੰ ਕਬਜ਼ੇ ਅਧੀਨ ਲੈ ਕੇ ਆਪਦੇ ਤਰੀਕੇ ਨਾਲ ਕਰਾਇਆ। ਇਹਨਾਂ ਨੇ ਸਾਡੇ ਜੋ ਜਥੇਦਾਰ ਸਾਹਿਬਾਨ ਹੈਗੇ, ਉਹਨਾਂ ਦੀ ਮਾਣ ਮਰਿਆਦਾ ਦੇ ਉਹਨਾਂ ਦੇ ਰੁਤਬੇ ਨੂੰ ਵੀ ਖਤਮ ਕੀਤਾ, ਉਹਨੂੰ ਵੀ ਖਰਾਬ ਕੀਤਾ ਹੈਗਾ। ਅੱਜ ਜੋ ਇਹਨਾਂ ਨੇ ਗੁਨਾਹਾਂ ਦੀ ਮਾਫੀ ਮੰਗੀ ਹੈ, ਪਹਿਲੀ ਗੱਲ ਤਾਂ ਉਹ ਮੁਆਫੀ ਮੰਗਣ ਦੇ ਯੋਗ ਹੀ ਨਹੀਂ ਸੀ, ਕਿਉਂਕਿ ਮੁਆਫੀ ਮਿਲਦੀ ਹੁੰਦੀ ਹੈ ਕਿਸੇ ਕੀਤੀ ਹੋਈ ਗਲਤੀ ਦੀ, ਗੁਨਾਹ ਦੀ, ਬੱਜਰ ਗੁਨਾਹ ਦੀ। ਇਹਨਾਂ ਨੇ ਬੱਜਰ ਗੁਨਾਹ ਕੀਤੇ ਹੈ, ਉਹਦੀ ਮਾਫੀ ਨਾ ਤਾਂ ਕੌਮ ਦੇ ਦੇਵੇ ਤੇ ਨਾ ਹੀ ਉਹ ਕੌਮ ਇਹਨਾਂ ਨੂੰ ਮਾਫੀ ਮਿਲਣ ਦੇ ਯੋਗ ਹੈ, ਤੇ ਨਾ ਹੀ ਇਹਨਾਂ ਲੋਕਾਂ ਤੇ ਯਕੀਨ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਉਹ ਲੋਕ ਹੈ ਜਿਨ੍ਹਾਂ ਨੇ ਲੰਬਾ ਸਮਾਂ ਬਾਦਲ ਐਂਡ ਜੁੰਡਲੀ ਦੇ ਨਾਲ ਰਲ ਕੇ ਕੌਮ ਦੇ, ਪੰਜਾਬ ਦੇ ਪਿੱਠ ਦੇ ਵਿੱਚ ਵਾਰ-ਵਾਰ ਛੁਰਾ ਮਾਰਿਆ ਹੈਗਾ, ਜਿਨ੍ਹਾਂ ਨੇ ਪੰਜਾਬ ਨਾਲ ਤੇ ਸਿੱਖ ਕੌਮ ਨਾਲ ਵਾਰ-ਵਾਰ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਗਦਾਰੀਆਂ ਕੀਤੀਆਂ। ਕਿਵੇਂ ਯਕੀਨ ਕਰ ਸਕਦੇ ਇਹਨਾਂ ਤੇ? ਸੋ ਮੇਰੇ ਵਿਚਾਰ ਦੇ ਮੁਤਾਬਕ, ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਓ, ਮੇਰੇ ਵਿਚਾਰ ਦੇ ਮੁਤਾਬਕ ਜਿੰਨੇ ਵੀ ਇਹਨਾਂ ਨੇ ਗੁਨਾਹ ਕੀਤੇ ਹੈ, ਉਹ ਗੁਨਾਹਾਂ ਦੇ ਮੁਆਫੀ ਦੇ ਯੋਗ ਨਹੀਂ ਹੈਗੇ। ਦੂਸਰੀ ਗੱਲ ਹੈਗੀ ਹੈ, ਜਿੱਥੋਂ ਤੱਕ ਕਿ ਆਪਣੇ ਆਪ ਨੂੰ ਅਕਾਲੀ ਕਹਾਉਣ ਦੀ ਗੱਲ ਹੈ, ਅਕਾਲੀ ਦਲ ਦਾ ਭੋਗ ਤਾਂ ਇਹਨਾਂ ਸਾਰਿਆਂ ਨੇ ਉੱਨੀ ਸੌ ਛਿਆਨਵੇਂ ਦੀ ਮੋਗਾ ਰੈਲੀ ਦੇ ਵਿੱਚ ਪਾਤਾ ਸੀਗਾ, ਜਦੋਂ ਇਹਨਾਂ ਨੇ ਕਿਹਾ ਸੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹ ਸਿੱਖਾਂ ਦੀ ਜਾਂ ਪੰਥ ਦੀ ਪਾਰਟੀ ਨਹੀਂ, ਪੰਜਾਬੀਆਂ ਦੀ ਪਾਰਟੀ ਹੈ। ਉੱਥੇ ਇਹਨਾਂ ਦਾ ਮਤਲਬ ਸਿਰਫ ਵੋਟ ਬੈਂਕ ਸੀ, ਹੋਰ ਲੋਕਾਂ ਦਾ ਵੋਟ ਲੈਣਾ। ਤੇ ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਸਿਰਫ ਤੇ ਸਿਰਫ, ਜਿਹੜੀ ਵੀ ਪਾਰਟੀ ਹੋਊਗੀ ਸ਼੍ਰੋਮਣੀ ਅਕਾਲੀ ਦਲ, ਉਹ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ, ਸਿੱਖਾਂ ਦੇ ਲਈ ਕੁਰਬਾਨੀਆਂ ਕਰਨ ਵਾਲੀ, ਸਿੱਖਾਂ ਲਈ ਸਭ ਕੁਝ ਕੁਰਬਾਨ ਕਰਨ ਦੇਣ ਵਾਲੀ ਧਿਰ ਨੂੰ ਹੀ ਅਸੀਂ ਸ਼੍ਰੋਮਣੀ ਅਕਾਲੀ ਦਲ ਕਹਿ ਸਕਦੇ ਹਾਂ। ਇਹਨਾਂ ਨੇ ਹਮੇਸ਼ਾ ਕੁਰਸੀਆਂ ਦੀ ਖਾਤਰ, ਹੁਣ ਵੀ ਇਹ ਕੁਰਸੀਆਂ ਖਾਤਰ ਰੁੱਸੇ ਹੋਏ ਲੋਕ ਹੈਗੇ। ਇਹਨਾਂ ਨੇ ਹਮੇਸ਼ਾ ਕੁਰਸੀਆਂ ਦੀ ਖਾਤਰ ਪੰਜਾਬ ਦੇ ਹਿੱਤਾਂ ਨੂੰ ਤਿਲਾਂਜਲੀ ਦਿੱਤੀ ਆ। ਪੰਜਾਬ ਦੇ ਹਿੱਤਾਂ ਨੂੰ ਕਦੇ ਦਿੱਲੀ ਕੋਲ, ਕਦੇ ਚੰਡੀਗੜ੍ਹ ਦੇ, ਕਦੇ ਆਪਣੇ ਆਕਾ ਬਾਦਲ ਐਂਡ ਕੰਪਨੀ, ਉਹਦਾ ਪੂਰੇ ਪਰਿਵਾਰ ਕੋਲ ਇਹਨਾਂ ਨੇ ਗਹਿਣੇ ਧਰਿਆ। ਇਹਨਾਂ ਨੇ ਸਾਰਿਆਂ ਨੇ ਆਪੋ ਆਪਣੇ ਪਰਿਵਾਰ ਪਾਲਿਆ, ਪਰਿਵਾਰ ਲਈ ਵਾਰ-ਵਾਰ ਟਿਕਟਾਂ ਮੰਗੀਆਂ, ਟਿਕਟਾਂ ਦਿੱਤੀਆਂ। ਕੀ ਇਹ ਇਸ ਗੱਲ ਦੀ ਹੁਣ ਪੱਕੀ ਸਹੁੰ ਖਾਣਗੇ ਵੀ ਹਾਂ, ਅਸੀਂ ਸਾਡੇ ਚੋਂ ਕੋਈ ਵੀ ਤੇ ਸਾਡੇ ਪਰਿਵਾਰ ਦਾ ਮੈਂਬਰ ਚੋਣ ਨਹੀਂ ਲੜੂਗਾ? ਇੱਕ ਬੰਦਾ ਕਹਿ ਦਿੰਦੇ ਜੀ ਇਹ ਸਾਡਾ ਜੀ ਕਮੇਟੀ ਮੈਂਬਰ ਹੈ, ਉਹਦੇ ਮੁੰਡੇ ਨੂੰ ਕਹਿ ਦਿੰਦੇ ਹੈਗੇ ਇਹ ਜੀ ਯੂਥ ਅਕਾਲੀ ਦਲ ਦਾ ਪ੍ਰਧਾਨ ਹੈ, ਉਸਦੇ ਨੂੰਹ ਨੂੰ ਕੋਈ ਹੋਰ ਰੁਤਬਾ ਦੇ ਦਿੰਦੇ ਆ, ਧੀ ਨੂੰ ਹੋਰ। ਇੱਕ ਪਰਿਵਾਰ ਦੇ ਵਿੱਚ ਵੀ ਸਾਰੇ ਦੇ ਸਾਰੇ ਰੁਤਬੇ ਹੋ ਜਾਂਦੇ। ਜਿਹੜੇ ਨੇ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਹੁੰਦੀਆਂ, ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਹੁੰਦੀਆਂ, ਜਿਨ੍ਹਾਂ ਨੇ ਮੰਨ ਲਓ ਕੌਮ ਦੀ ਖਾਤਰ ਕੁਝ ਨਾ ਕੁਝ ਕੀਤਾ ਹੁੰਦਾ, ਤਿਆਗ ਕੀਤੇ ਹੁੰਦੇ ਆ, ਉਹਨਾਂ ਨੂੰ ਇਹ ਪਿੱਛੇ ਸਿੱਟਿਆ ਇਹਨਾਂ ਨੇ ਵਾਰ-ਵਾਰ। ਸੋ ਇਸ ਲਈ ਇਹਨਾਂ ਦੇ ਜਿਹੜੇ ਗੁਨਾਹ ਮੇਰੀ ਨਜ਼ਰ ਦੇ ਵਿੱਚ ਤਾਂ ਮੁਆਫੀ ਦੇ ਯੋਗ ਨਹੀਂ। ਬਾਕੀ ਤੁਸੀਂ ਪੰਜਾਬੀ ਸਿੱਖ ਕੌਮ ਦੇ ਸਿੱਖ ਵੀਰ ਖਾਸ ਕਰਕੇ ਇਹ ਗੱਲ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।